ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਪਿੰਡ ਦੌਲੇ ਵਾਲਾ, ਸੰਤ ਤੁਲਸੀਦਾਸ ਜੀ ਬਾਬਾ ਝੁੱਗੀ ਵਾਲੇ ਗੁਰਦੁਆਰਾ ਸਾਹਿਬ ਹੈ ਜੀ, ਪਿੰਡ ਦੌਲੇ ਵਾਲਾ, ਜ਼ਿਲ੍ਹਾ ਮੋਗਾ ਪੈਂਦਾ, ਪਹਿਲਾਂ ਫਿਰੋਜ਼ਪੁਰ ਜ਼ਿਲ੍ਹਾ ਹੁੰਦਾ ਸੀ ਜੀ। ਤੇ ਸਭ ਤੋਂ ਸੋਹਣਾ ਗੁਰਦੁਆਰਾ ਜੀ, ਫਿਰੋਜ਼ਪੁਰ ਜ਼ਿਲ੍ਹਾ ਤੇ ਮੋਗਾ ਜ਼ਿਲ੍ਹਾ।
ਜਿਸ ਸਮਰਥ ਸਭ ਕੋਈ, ਵਾਹ ਵਾਹ ਸਤਿਗੁਰ ਕਰ
ਸੰਤ ਤੁਲਸੀਦਾਸ ਜੀ ਬਾਬਾ ਝੁੱਗੀ ਵਾਲੇ, ਪਿੰਡ ਦੌਲੇ ਵਾਲਾ ਜੀ। ਇਹ ਫਿਰੋਜ਼ਪੁਰ ਅਤੇ ਮੋਗਾ ਜ਼ਿਲ੍ਹਾ, ਪਹਿਲੋਂ ਫਿਰੋਜ਼ਪੁਰ ਜ਼ਿਲ੍ਹਾ ਸੀ, ਹੁਣ ਮੋਗੇ ਜ਼ਿਲ੍ਹੇ 'ਚ ਹੈ ਜੀ ਗੁਰਦੁਆਰਾ ਸਾਹਿਬ। ਇਹ ਦੋ ਜ਼ਿਲ੍ਹਿਆਂ 'ਚ ਸਭ ਤੋਂ ਵਧੀਆ ਗੁਰਦੁਆਰਾ ਸਾਹਿਬ ਬਣੇ ਹੋਏ ਆ ਜੀ। ਸੰਤ ਤੁਲਸੀਦਾਸ ਜੀ ਬਾਬਾ ਝੁੱਗੀ ਵਾਲਾ। ਧੰਨ ਧੰਨ 108 ਬ੍ਰਹਮ ਗਿਆਨੀ ਸੰਤ ਬਾਬਾ ਤੁਲਸੀਦਾਸ ਜੀ। ਇਹ ਸੰਤ ਤੁਲਸੀਦਾਸ ਜੀ ਦਾ ਇਤਿਹਾਸ ਲਿਖਿਆ ਹੋਇਆ ਜੀ। ਇਹ ਪਹਿਲਾਂ ਪਾਕਿਸਤਾਨ 'ਚ ਰਹਿੰਦੇ ਸੀ। ਬ੍ਰਹਮ ਗਿਆਨੀ ਸੰਤ ਬਾਬਾ ਤੁਲਸੀਦਾਸ ਜੀ ਝੁੱਗੀ ਵਾਲਿਆਂ ਦਾ ਜਨਮ ਪਿਤਾ ਸ੍ਰੀ ਪਾਲਾ ਸਿੰਘ ਰਾਮ ਜੀ ਦੇ ਘਰ ਮਾਤਾ ਦਿਆਲ ਕੌਰ ਜੀ ਦੇ ਕੁੱਖੋਂ ਮਿਤੀ 30 ਜਨਵਰੀ 1915 ਨੂੰ ਪਿੰਡ ਰੰਗੀਲਪੁਰ, ਜ਼ਿਲ੍ਹਾ ਲਾਹੌਰ, ਪਾਕਿਸਤਾਨ ਵਿੱਚ ਹੋਇਆ ਸੀ। ਇਲਾਕੇ ਦੀ ਸੰਗਤ ਨੇ ਬਹੁਤ ਪੈਸਾ ਲਾਇਆ ਜੀ ਇਹ ਗੁਰਦੁਆਰਾ ਸਾਹਿਬ ਤੇ। ਬਹੁਤ ਵਧੀਆ ਲੋਕਾਂ ਨੇ ਬਣਾਇਆ ਜੀ ਗੁਰਦੁਆਰਾ ਸਾਹਿਬ, ਬੜਾ ਪੈਸਾ ਲਾਇਆ। ਇੱਥੇ ਪ੍ਰਧਾਨ ਜੀ ਬਹੁਤ ਵਧੀਆ ਪ੍ਰਧਾਨ ਨੇ ਵੀ ਜਿਨ੍ਹਾਂ ਨੇ ਪੈਸਾ ਕੋਈ ਨਹੀਂ ਖਾਧਾ, ਸਭ ਗੁਰਦੁਆਰਾ ਸਾਹਿਬ ਤੇ ਜਿੰਨੀ ਕਮਾਈ ਹੋਈ ਗੁਰਦੁਆਰਾ ਸਾਹਿਬ ਤੇ ਲਾਈ ਆ। ਇਹ ਇਲਾਕੇ ਦੇ ਵਿੱਚ ਮੰਨਿਆ ਹੋਇਆ ਗੁਰਦੁਆਰਾ ਸਾਹਿਬ ਆ।
ਇਹ ਪ੍ਰਧਾਨ ਸਾਹਿਬ ਨੇ ਆਪਦੀ ਪੈਲੀ ਵੀ ਗਾਹਣੇ ਪਾ ਕੇ ਗੁਰਦੁਆਰੇ ਦੇ ਪੈਸੇ ਲਾਏ ਸੀ। ਜਦੋਂ ਲੋੜ ਪਈ, ਆਪਦੀ ਪੈਲੀ ਵੀ ਗਾਹਣੇ ਇਹਨਾਂ ਨੇ ਪਾ ਕੇ ਤੇ ਗੁਰਦੁਆਰਾ ਸਾਹਿਬ ਦੇ ਜ਼ਮੀਨ ਖਰੀਦੀ ਸੀ। ਤੇ ਪਿੰਡ ਦੇ ਲੋਕ ਬਹੁਤ ਵਧੀਆ ਲੋਕ ਨੇ।
ਅੰਦਰ ਸੰਤਾਂ ਨੇ ਕਿਉ ਜੀਵਨ ਤੇਰ ਹੋਣਿਆ।